ਲੋਕ ਸਭਾ ਚੋਣਾਂ ਦੇ ਮੱਦੇ ਨਜ਼ਰ ਸੰਗਰੂਰ ਪੁਲਿਸ ਵੱਲੋਂ ਸੰਗਰੂਰ ਵਿੱਚ ਭਾਰੀ ਪੁਲਿਸ ਬਲ ਦੇ ਨਾਲ ਫਲੈਗ ਮਾਰਚ ਕੀਤਾ ਗਿਆ ਐਸਐਸਪੀ ਸੰਗਰੂਰ ਨੇ ਦੱਸਿਆ ਕਿ ਜ਼ਿਲ੍ਹਾ ਸੰਗਰੂਰ ਹਰਿਆਣਾ ਦੇ ਨਾਲ ਲੱਗਦਾ ਜਿਸ ਦੇ ਚੱਲਦੇ ਇੰਟਰ ਸਟੇਟ ਨਾਕੇ ਵੀ ਲਗਾਏ ਗਏ ਹਨ ਅਤੇ ਫੇਅਰ ਇਲੈਕਸ਼ਨ ਕਰਾਉਣ ਦੇ ਮੰਤਵ ਨਾਲ ਫਲੈਗ ਮਾਰਚ ਕੱਢੇ ਜਾ ਰਹੇ ਹਨ ਉਨ੍ਹਾਂ ਕਿਹਾ ਕਿ ਜ਼ਿਲ੍ਹਾ ਸੰਗਰੂਰ ਦੇ ਹਰ ਸ਼ਹਿਰ ਵਿੱਚ ਅਜਿਹੇ ਫਲੈਗ ਮਾਰਚ ਕੀਤੇ ਜਾ ਰਹੇ ਹਨ ਤਾਂ ਕਿ ਲੋਕਾਂ ਨੂੰ ਵੋਟ ਪਾਉਣ ਦੇ ਹੱਕ ਦੀ ਵਰਤੋਂ ਲਈ ਪ੍ਰੇਰਿਤ ਕੀਤਾ ਜਾ ਸਕੇ ਅਤੇ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਜਾ ਸਕੇ ਕਿ ਉਹ ਬਿਨਾਂ ਭੈ ਬਿਨਾਂ ਡਰ ਬੋਟ ਪਾ ਸਕਦੇ ਹਨ ਆਗਾਮੀ ਲੋਕ ਸਭਾ ਦੀ ਚੋਣਾਂ ਦੇ ਮੱਦੇਨਜ਼ਰ ਸਾਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੂਰੀ ਏਰੀਆ ਡੋਮਿਨੇਸ਼ਨ ਐਕਸਰਸਾਈਜ਼ ਲਗਾਤਾਰ ਕੀਤੀਆਂ ਜਾ ਰਹੀਆਂ ਨੇ ਸਾਡੀ ਨਾਕਾਬੰਦੀ ਸ਼ਿਫਟਿੰਗ ਨਾਕਾਬੰਦੀ ਪੈਟਰੋਲਿੰਗ ਤੇ ਅੱਜ ਜਿਵੇਂ ਇਹ ਫਲੈਗ ਮਾਰਚ ਹੋਈ ਹੈ ਐਜੀ ਫਲੈਗ ਮਾਰਚਸ ਹਰ ਸਬਡਿਵੀਜ਼ਨ ਪੱਧਰ ਤੇ ਰੈਗੂਲਰਲੀ ਕੀਤੀਆਂ ਜਾ ਰਹੀਆਂ ਨੇ ਅੱਜ ਇਸ ਵਿਸ਼ਾਲ ਫਲੈਗ ਮਾਰਚ ਦੇ ਮਾਧਿਅਮ ਨਾਲ ਮੈਂ ਐਸਐਸਪੀ ਸੰਗਰੂਰ ਸਾਰੇ ਸੰਗਰੂਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਵਾਂਗੇ ਅਸੀਂ ਪੂਰੇ ਤਿਆਰ ਹਾਂ ਤੇ ਅੱਜ ਅਸੀਂ ਆਪਣੀ ਪੂਰੀ ਪੁਲਿਸ ਫੋਰਸ ਦੇ ਨਾਲ ਇਹ ਮੈਸਿਵ ਏਰੀਆ ਡੋਮਿਨੇਸ਼ਨ ਐਕਸਰਸਾਈਜ਼ ਨੂੰ ਜਾਰੀ ਰੱਖਾਂਗੇ ਹਾਲਾਤ ਸਰ ਕਹੇ ਜੇ ਨੇ ਹਾਲਾਤ ਬਿਲਕੁਲ ਠੀਕ ਨੇ ਨਾਲੇ ਜਿਹੜੇ ਵੀ ਸਾਡੇ ਇਲੈਕਸ਼ਨ ਕਮਿਸ਼ਨ ਦੇ ਦਿੱਤੇ ਹੋਏ ਪੈਰਾਮੀਟਰਸ ਹੈ ਉਸ ਤੇ ਸਾਡੀ ਬਿਲਕੁਲ ਵਧੀਆ ਪ੍ਰੋਗਰੈਸ ਚੱਲ ਰਹੀ ਹੈ ਸਾਡੇ ਨਾਲ ਜਿਹੜੀ ਇੱਕ ਆਈਟੀ ਬੀਪੀ ਦੀ ਪੈਰਾਮਿਲਟਰੀ ਕੰਪਨੀ ਆਈ ਹੈਗੀ ਉਹ ਵੀ ਬੜੇ ਮੁਸਤੈਦ ਤੇ ਹੋਕੇ ਤੇ ਸਹੀ ਟੰਗ ਨਾਲ ਆਪਣੀ ਕਾਰਗੁਜ਼ਾਰੀ ਸਾਡੇ ਸਾਹਮਣੇ ਲਗਾਤਾਰ ਪ੍ਰਗਟ ਕਰ ਰਹੇ ਨੇ ਸਰ ਕੋਟਰਲ ਕੀ ਅਪੀਲ ਕਰਨ ਕਰ ਮੈਂ ਸਿਰਫ ਇਹੀ ਅਪੀਲ ਕਰਾਂਗਾ ਕਿ ਤੁਹਾਨੂੰ ਕੋਈ ਵੀ ਡਰ ਦੇ ਵਿੱਚ ਆ ਕੇ ਜਾਂ ਫਿਰ ਕਿਸੇ ਵੀ ਐਜ ਫੀਅਰ ਵਿੱਚ ਆ ਕੇ ਤੁਹਾਨੂੰ ਆਪਣੀ ਰਹਿਣ ਦੀ ضرورت ਨਹੀਂ ਹੈ ਅਗਰ ਤੁਹਾਨੂੰ ਕੋਈ ਵੀ ਦਿੱਕਤ ਆਏ ਤਾਂ ਸਾਡੇ ਜੋ ਐਮ ਸੀ ਸੀ ਦੀ ਗਾਈਡਲਾਈਨਸ ਹੈ ਉਹਦੇ ਮੁਤਾਬਿਕ ਤੁਸੀਂ ਸਾਨੂੰ ਕੰਪਲੇਨ ਵੀ ਕਰ ਸਕਦੇ ਹੋ ਤੇ ਅਸੀਂ ਸੰਗਰੂਰ ਪੁਲਿਸ ਬਿਲਕੁਲ ਬਿਹਤਰੀਨ ਢੰਗ ਨਾਲ ਇਲੈਕਸ਼ਨ ਕਰਵਾਵਾਂਗੇ ਕੀ ਲੱਗਦਾ ਸਰ ਇਹ ਸੰਗਰੂਰ ਸ਼ਹਿਰ ਦੇ ਵਿੱਚ ਹੀ ਫਲੈਗ ਮਾਰਚ ਹੋ ਰਿਹਾ ਜਾ ਅਲੱਗ ਅਲੱਗ ਜ਼ਿਲ੍ਹੇ ਸੰਗਰੂਰ ਚ ਵੀ ਹੋਏਗਾ ਇਹ ਪੂਰੇ ਸਟੇਟ ਪੱਧਰੀ ਫਲੈਗ ਮਾਰਚ ਅੱਜ ਕੀਤੇ ਜਾ ਰਹੇ ਨੇ ਹਰ ਜ਼ਿਲ੍ਹੇ ਵਿੱਚ ਹੋਣਗੇ ਤੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਹਿਲਾਂ ਅਸੀਂ ਸਬਡਿਵੀਜ਼ਨ ਵਾਈਜ਼ ਵੀ ਏਰੀਆ ਡੋਮਿਨੇਸ਼ਨ ਕਰਵਾਂਦੇ ਰਹੇ ਹਾਂ ਤੇ ਕਰਵਾਂਦੇ ਰਵਾਂਗੇ ਸਰ ਕੋਈ ਨੰਬਰ ਜਾਰੀ ਕਰਨਾ ਚਾਹੂਗਾ ਇਹਦੇ ਨਾਲ ਤੁਹਾਨੂੰ ਸਬਸਕ੍ਰਾਈਬ ਕਰ ਸਕਦੇ ਹੋ 112 ਹੈਲਪਲਾਈਨ ਨੰਬਰ ਹੈਗਾ ਸਾਡਾ ਉਸ ਤੇ ਕਿਸੇ ਵੀ ਟਾਈਮ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਸਰ ਕਿਨੇ ਨਾਕੇ ਲੱਗਣ ਲੱਗੇ ਸੀ ਸਾਡੇ 4 ਇੰਟਰ ਸਟੇਟ ਨਾਕੇ ਲੱਗੇ ਨੇ ਤੇ ਹੋਰ ਵੀ ਸ਼ਿਫਟਿੰਗ ਨਾਕਾ ਬੰਦੀ ਹਰ ਪੁਲਿਸ ਸਟੇਸ਼ਨ ਦੀ ਹਰ ਰੋਜ਼ ਲੱਗਦੀ ਹੈ